ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਸੱਕੇ ਪਿਤਾ ਤੇ ਮਤਰੇਈ ਮਾਂ ਨੇ ਆਪਣੀ ਬੇਟੀ ਜੈਸਮੀਨ ਦਾ ਪੰਜ ਲੱਖ ਵਿੱਚ ਸੌਦਾ ਤੈਅ ਕਰ ਦਿੱਤਾ ਤੇ ਕਹਿਣ ਲੱਗੇ, ਬੇਟੀ, ਇਸ ਨਾਲ ਕੁਝ ਦਿਨ ਹੀ ਕੱਟਣੇ ਹਨ, ਜਿਵੇਂ ਹੀ ਤੈਨੂੰ ਮੌਕਾ ਮਿਲੇ ਤੂੰ ਤੁਰੰਤ ਭੱਜ ਆਵੀਂ। ਵਿਆਹ ਹੋ ਗਿਆ। ਜੈਸਮੀਨ ਆਪਣੇ ਪਤੀ ਨਾਲ ਸਹੁਰੇ ਘਰ ਪਹੁੰਚ ਗਈ। ਜਿਵੇਂ ਹੀ ਰਾਤ ਹੋਈ ਤਾਂ ਉਸ ਦਾ ਪਤੀ ਉਸ ਵੱਲ ਦੇਖ ਕੇ ਕਹਿਣ ਲੱਗਾ, ਮੈਂ ਤੇਰੀ ਹਰ ਇੱਛਾ ਪੂਰੀ ਕਰਾਂਗਾ, ਜੋ ਤੂੰ ਚਾਹੇਂਗੀ ਉਹ ਲੈ ਕੇ ਆਵਾਂਗਾ, ਪਰ ਮੈਨੂੰ ਕਦੇ ਛੱਡ ਕੇ ਨਾ ਜਾਵੀਂ। ਮੈਨੂੰ ਨਹੀਂ ਪਤਾ ਕਿ ਮੇਰੇ ਵਿੱਚ ਕਿਹੜੀ ਕਮੀ ਸੀ ਜਿਸ ਕਾਰਨ ਮੇਰੀਆਂ ਦੋ ਪਤਨੀਆਂ ਮੈਨੂੰ ਛੱਡ ਕੇ ਚਲੀਆਂ ਗਈਆਂ ਸੀ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੇ ਕੋਲ ਉਹ ਸਭ ਕੁਝ ਹੈ ਜਿਸ ਨੂੰ ਪਾਉਣ ਬਾਰੇ ਹਰ ਕੁੜੀ ਸੋਚਦੀ ਹੈ। ਜੈਸਮੀਨ ਉਸ ਦੀ ਗੱਲ ਸੁਣ ਤਾਂ ਰਹੀ ਸੀ, ਪਰ ਨਾਲ ਹੀ ਉਸ ਦੀ ਸਾਰੀ ਦੌਲਤ ਹੜੱਪ ਕੇ ਭੱਜਣ ਦੀ ਯੋਜਨਾ ਵੀ ਆਪਣੇ ਮਨ ਵਿੱਚ ਬਣਾ ਰਹੀ ਸੀ। ਅਗਲੇ ਦਿਨ ਜੈਸਮੀਨ ਦੀਆਂ ਨਜ਼ਰਾਂ ਵਾਰ-ਵਾਰ ਉਸ ਸਮੇਂ ਤੇ ਟਿਕੀਆਂ ਹੋਈਆਂ ਸੀ ਕਿ ਉਸ ਨੂੰ ਕਦੋਂ ਮੌਕਾ ਮਿਲੇ ਉਹ ਇੱਥੋਂ ਭੱਜ ਸਕੇ। ਜੈਸਮੀਨ ਨੇ ਆਪਣਾ ਮੋਬਾਈਲ ਕੱਢ ਲਿਆ ਤੇ ਆਪਣੇ ਪਿਤਾ ਨੂੰ ਮੈਸੇਜ ਭੇਜਿਆ, ਬਾਪੂ, ਮੈਨੂੰ ਪਤਾ ਲੱਗ ਗਿਆ ਹੈ ਗਹਿਣੇ ਤੇ ਪੈਸੇ ਕਿੱਥੇ ਰੱਖੇ ਹਨ, ਬਸ ਮੈਨੂੰ ਉਹ ਸਮਾਂ ਦੱਸੋ ਕਦੋਂ ਇੱਥੋਂ ਨਿਕਲਣਾ ਹੈ। ਬਾਪੂ ਨੇ ਜੈਸਮੀਨ ਨੂੰ ਕਿਹਾ, ਮੈਂ ਰਾਤ ਨੂੰ ਇੱਕ ਵਜੇ ਮੋਟਰਸਾਈਕਲ ਤੇ ਤੁਹਾਡੇ ਘਰ ਦੇ ਸਾਹਮਣੇ ਮਿਲਾਂਗਾ, ਜਿਵੇਂ ਹੀ ਮੌਕਾ ਮਿਲੇ ਤਾਂ ਤੁਰੰਤ ਬਾਹਰ ਆ ਜਾਵੀਂ। ਜਿਵੇਂ ਹੀ ਅੱਧੀ ਰਾਤ ਬੀਤ ਗਈ, ਜੈਸਮੀਨ ਨੇ ਦੇਖਿਆ ਕਿ ਉਸ ਦਾ ਪਤੀ ਸੌਂ ਰਿਹਾ ਹੈ। ਉਹ ਹੌਲੀ-ਹੌਲੀ ਉੱਠੀ ਤੇ ਝੱਟ ਗਹਿਣੇ ਤੇ ਪੈਸੇ ਇਕੱਠੇ ਕੀਤੇ ਤੇ ਤੁਰੰਤ ਘਰ ਵਿੱਚੋਂ ਬਾਹਰ ਆ ਗਈ। ਉਸ ਦਾ ਪਿਤਾ ਪਹਿਲਾਂ ਹੀ ਬਾਹਰ ਖੜ੍ਹਾ ਉਸ ਦੀ ਉਡੀਕ ਕਰ ਰਿਹਾ ਸੀ। ਉਹ ਤੇਜ਼ੀ ਨਾਲ ਮੋਟਰਸਾਈਕਲ ਤੇ ਬੈਠ ਗਈ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸ਼ਹਿਰ ਛੱਡ ਗਏ। ਉਧਰ ਸਵੇਰੇ ਜਦੋਂ ਉਸ ਦੇ ਪਤੀ ਦੀ ਅੱਖ ਖੁੱਲ੍ਹਦੀ ਹੈ ਤਾਂ ਉਸਨੇ ਦੇਖਿਆ ਕਿ ਜੈਸਮੀਨ ਘਰੋਂ ਗਾਇਬ ਹੈ। ਉਹ ਰੌਲਾ ਪਾਉਣ ਲੱਗਾ, ਪਰ ਹੁਣ ਉਹ ਕੀ ਕਰ ਸਕਦਾ ਸੀ, ਬਹੁਤ ਦੇਰ ਹੋ ਚੁੱਕੀ ਸੀ। ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਪੁਲਿਸ ਸ਼ਿਕਾਇਤ ਤੋਂ ਬਾਅਦ ਜੈਸਮੀਨ ਦੇ ਘਰ ਪਹੁੰਚੇ, ਪਰ ਉਹ ਰਾਤੋਂ ਰਾਤ ਹੀ ਉੱਥੋਂ ਚਲੇ ਗਏ ਸੀ। ਜੈਸਮੀਨ ਨੇ ਸਭ ਕੁਝ ਲੁੱਟ ਲਿਆ ਸੀ। ਹੁਣ ਉਹਨਾਂ ਨੇ ਕਿਸੇ ਹੋਰ ਸ਼ਹਿਰ ਵਿੱਚ ਕਿਰਾਏ ਤੇ ਮਕਾਨ ਲੈ ਲਿਆ ਸੀ। ਜੈਸਮੀਨ ਦਾ ਪਿਤਾ ਬਹੁਤ ਖੁਸ਼ ਸੀ। ਸ਼ਾਬਾਸ਼ ਬੇਟੀ, ਇਸ ਵਿਆਹ ਤੋਂ ਸਾਨੂੰ ਪੂਰੇ ਦਸ ਲੱਖ ਰੁਪਏ ਦਾ ਮੁਨਾਫਾ ਹੋਇਆ ਹੈ। ਜੈਸਮੀਨ ਨੇ ਨਵੇਂ ਕੱਪੜੇ ਖਰੀਦੇ ਤੇ ਉਸ ਦੀ ਮਾਂ ਮਤਰੇਈ ਮਾਂ ਨੇ ਆਪਣੇ ਲਈ ਸੋਨੇ ਦੇ ਗਹਿਣੇ ਖਰੀਦੇ। ਪਿਤਾ ਨੇ ਇੱਕ ਨਵੀਂ ਮੋਟਰਸਾਈਕਲ ਖਰੀਦੀ ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਜੈਸਮੀਨ ਦੀਆਂ ਦੋ ਮਤਰੇਈਆਂ ਭੈਣਾਂ ਵੀ ਸੀ। ਇਸੇ ਤਰ੍ਹਾਂ ਉਹ ਵੀ ਫਰਜ਼ੀ ਵਿਆਹ ਕਰਕੇ, ਲੋਕਾਂ ਦੀ ਚੋਰੀ ਕਰਕੇ ਫਿਰ ਰਾਤੋਂ ਰਾਤ ਗਾਇਬ ਹੋ ਜਾਂਦੀਆਂ ਸੀ। ਕਹਿਣ ਦਾ ਮਤਲਬ ਇਹ ਹੈ ਕਿ ਸਾਰਾ ਪਰਿਵਾਰ ਇਸ ਧੋਖਾਧੜੀ ਦੇ ਘਿਨਾਉਣੇ ਅਪਰਾਧ ਵਿੱਚ ਬਰਾਬਰ ਦਾ ਸ਼ਾਮਲ ਸੀ। ਜੈਸਮੀਨ ਦਸਵੀਂ ਜਮਾਤ ਪਾਸ ਸੀ ਤੇ ਉਸ ਦੀਆਂ ਬਾਕੀ ਦੋ ਮਤਰੇਈਆਂ ਭੈਣਾਂ ਨੇ ਪੰਜਵੀਂ ਜਮਾਤ ਤੱਕ ਹੀ ਪੜ੍ਹਾਈ ਕੀਤੀ ਸੀ। ਕੁਝ ਦਿਨ ਬੀਤ ਜਾਣ ਤੋਂ ਬਾਅਦ ਫਿਰ ਇੱਕ ਰਿਸ਼ਤਾ ਉਹਨਾਂ ਦੇ ਘਰ ਆਇਆ। ਇੱਕ ਪੰਜਾਹ ਸਾਲ ਦਾ ਆਦਮੀ ਜੋ ਵਿਆਹ ਕਰਨਾ ਚਾਹੁੰਦਾ ਸੀ। ਉਸ ਨੂੰ ਕੁੜੀਆਂ ਦਿਖਾਈਆਂ ਗਈਆਂ, ਪਰ ਉਹ ਜੈਸਮੀਨ ਨੂੰ ਪਸੰਦ ਕਰਦਾ ਹੈ। ਉਹ ਬਜ਼ੁਰਗ ਬਹੁਤ ਅਮੀਰ ਸੀ। ਉਸ ਕੋਲ ਇੱਕ ਵੱਡਾ ਬੰਗਲਾ, ਵੱਡੀਆਂ ਕਾਰਾਂ ਤੇ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਸੀ। ਜੈਸਮੀਨ ਦਾ ਸੌਦਾ ਪੰਜ ਲੱਖ ਰੁਪਏ ਵਿੱਚ ਤੈਅ ਹੋਇਆ।
ਵਿਆਹ ਹੋ ਗਿਆ ਤੇ ਉਹ ਉਸ ਬਜ਼ੁਰਗ ਨਾਲ ਚਲੀ ਗਈ। ਉਹ ਬੁੱਢਾ ਬਹੁਤ ਸ਼ਰਾਬ ਪੀਂਦਾ ਸੀ, ਜਿਸ ਕਾਰਨ ਉਹ ਹਰ ਸਮੇਂ ਕਿਸੇ ਨਾ ਕਿਸੇ ਬਿਮਾਰੀ ਨਾਲ ਘਿਰਿਆ ਰਹਿੰਦਾ ਸੀ। ਰਾਤ ਨੂੰ ਖੰਘਦੇ ਹੋਏ ਨੇ ਜੈਸਮੀਨ ਦਾ ਹੱਥ ਫੜ ਕੇ ਕਿਹਾ, ਤੂੰ ਬਹੁਤ ਪਿਆਰੀ ਹੈ, ਕਿਸ ਨੇ ਸੋਚਿਆ ਹੋਵੇਗਾ ਕਿ ਤੂੰ ਮੇਰੀ ਕਿਸਮਤ ਵਿੱਚ ਹੋਵੇਂਗੀ। ਅੱਜ ਤੋਂ ਇਹ ਬੰਗਲਾ, ਇਹ ਕਾਰਾਂ, ਪੈਸਾ ਸਭ ਕੁਝ ਤੁਹਾਡਾ ਹੈ। ਇੱਥੇ ਜੈਸਮੀਨ ਉਸ ਨੂੰ ਮੁਸ਼ਕਿਲ ਨਾਲ ਬਰਦਾਸ਼ਤ ਕਰ ਰਹੀ ਸੀ। ਉਹ ਕੁਝ ਦਿਨ ਉਸ ਕੋਲ ਰਹੀ ਤੇ ਫਿਰ ਅਦਾਲਤ ਵਿੱਚ ਤਲਾਕ ਦਾ ਕੇਸ ਦਾਇਰ ਕਰ ਦਿੱਤਾ। ਬੁੱਢੇ ਨੇ ਜੈਸਮੀਨ ਵੱਲ ਦੇਖ ਕੇ ਕਿਹਾ, ਤੈਨੂੰ ਕੀ ਹੋ ਗਿਆ ਹੈ? ਮੈਂ ਤੈਨੂੰ ਸਭ ਕੁਝ ਤਾਂ ਦੇ ਦਿੱਤਾ ਹੈ, ਫਿਰ ਤੁਸੀਂ ਮੈਨੂੰ ਕਿਉਂ ਛੱਡ ਰਹੇ ਹੋ? ਜੈਸਮੀਨ ਨੇ ਜੱਜ ਦੇ ਸਾਹਮਣੇ ਕਿਹਾ, ਜੱਜ ਸਾਹਿਬ, ਇਹ ਹਰ ਰੋਜ਼ ਸ਼ਰਾਬ ਪੀ ਕੇ ਮੈਨੂੰ ਕੁੱਟਦਾ ਮਾਰਦਾ ਹੈ, ਮੈਂ ਹੁਣ ਇਸ ਨਾਲ ਨਹੀਂ ਰਹਿਣਾ ਚਾਹੁੰਦੀ ਹਾਂ। ਜੈਸਮੀਨ ਦੀ ਗੱਲ ਸੁਣ ਕੇ ਤੇ ਬੁੱਢੇ ਆਦਮੀ ਦੇ ਸ਼ਰਾਬ ਪੀਣ ਦੀ ਮੈਡੀਕਲ ਰਿਪੋਰਟ ਦੇਖਣ ਤੋਂ ਬਾਅਦ ਜੱਜ ਸਾਹਿਬ ਨੇ ਦੋਵਾਂ ਦੇ ਤਲਾਕ ਨੂੰ ਮਨਜ਼ੂਰੀ ਦੇ ਦਿੱਤੀ ਤੇ ਇਸ ਤਰ੍ਹਾਂ ਜੈਸਮੀਨ ਨੇ ਉੱਥੋਂ ਵੀ ਚੰਗੀ ਰਕਮ ਲੁੱਟ ਲਈ। ਜੈਸਮੀਨ ਦੀ ਜ਼ਿੰਦਗੀ ਹੁਣ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਪਤਾ ਨਹੀਂ ਉਸਨੇ ਕਿੰਨੀਆਂ ਹੀ ਜ਼ਿੰਦਗੀਆਂ ਨਾਲ ਧੋਖਾ ਕੀਤਾ ਸੀ। ਜੈਸਮੀਨ ਤੇ ਉਸਦਾ ਪਰਿਵਾਰ ਆਪਣੇ ਸ਼ਹਿਰ ਤੋਂ ਦੂਰ ਦੂਜੇ ਸ਼ਹਿਰਾਂ ਵਿੱਚ ਚਲੇ ਜਾਂਦੇ ਤੇ ਕਿਰਾਏ ਦਾ ਮਕਾਨ ਲੈ ਲੈਂਦੇ ਤੇ ਲੋੜਵੰਦਾਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ, ਸਭ ਕੁਝ ਲੁੱਟ ਕੇ ਕੁਝ ਦਿਨਾਂ ਵਿੱਚ ਹੀ ਗਾਇਬ ਹੋ ਜਾਂਦੇ ਸੀ। ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਿਹਾ। ਫਿਰ ਇੱਕ ਦਿਨ ਇੱਕ ਵਿਚੋਲਾ ਤਨਵੀਰ ਨਾਮ ਦੇ ਲੜਕੇ ਦਾ ਰਿਸ਼ਤਾ ਉਹਨਾਂ ਦੇ ਘਰੇ ਲੈ ਆਇਆ, ਜਿਸ ਦੀ ਪਹਿਲੀ ਪਤਨੀ ਇਸ ਦੁਨੀਆ ਤੋਂ ਚਲੀ ਗਈ ਸੀ। ਬਸ ਹੁਣ ਉਸਦੇ ਕੋਲ ਇੱਕ ਛੋਟੀ ਧੀ ਹੀ ਸੀ। ਜਦੋਂ ਮੁੰਡੇ ਦੇ ਪਰਿਵਾਰ ਵਾਲੇ ਕੁੜੀ ਨੂੰ ਦੇਖਣ ਆਏ ਤਾਂ ਉਹਨਾਂ ਨੂੰ ਵੀ ਤਿੰਨਾਂ ਵਿੱਚੋਂ ਜੈਸਮੀਨ ਹੀ ਪਸੰਦ ਆਈ। ਰਿਸ਼ਤਾ ਤੈਅ ਕਰਨ ਵਾਲੇ ਵਿਚੋਲੇ ਨੇ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਕੁੜੀ ਦਾ ਪਿਤਾ ਇਸ ਰਿਸ਼ਤੇ ਲਈ ਪੰਜ ਲੱਖ ਰੁਪਏ ਦੀ ਮੰਗ ਕਰ ਰਿਹਾ ਹੈ। ਜੈਸਮੀਨ ਦੇ ਮਾਤਾ-ਪਿਤਾ ਦਾ ਕਹਿਣਾ ਹੈ ਕਿ ਅਸੀਂ ਗਰੀਬ ਲੋਕ ਹਾਂ, ਵਿਆਹ ਤੇ ਦਾਜ ਦਾ ਖਰਚਾ ਨਹੀਂ ਕਰ ਸਕਦੇ। ਅਸੀਂ ਤੁਹਾਡੇ ਤੋਂ ਲੈਣ ਵਾਲੇ ਪੈਸਿਆਂ ਨਾਲ ਹੀ ਵਿਆਹ ਦੀ ਰਸਮ ਪੂਰੀ ਕਰਾਂਗੇ। ਕੁੜੀ ਦੇ ਪਰਿਵਾਰ ਦੀ ਮਜਬੂਰੀ ਨੂੰ ਸਮਝਦੇ ਹੋਏ ਤਨਵੀਰ ਦੇ ਮਾਤਾ-ਪਿਤਾ ਨੇ ਇਸ ਰਿਸ਼ਤੇ ਨੂੰ ਫਾਈਨਲ ਕਰ ਲਿਆ ਤੇ ਢਾਈ ਲੱਖ ਰੁਪਏ ਪਹਿਲਾਂ ਹੀ ਦੇ ਦਿੱਤੇ। ਵਿਆਹ ਦਸ ਦਿਨਾਂ ਬਾਅਦ ਹੋਇਆ ਤੇ ਬਾਕੀ ਬਚਦਾ ਢਾਈ ਲੱਖ ਵੀ ਦੇ ਦਿੱਤਾ। ਜਿਸ ਕੁੜੀ ਨਾਲ ਤਨਵੀਰ ਦਾ ਵਿਆਹ ਹੋ ਰਿਹਾ ਸੀ, ਉਹ ਉਹੀ ਧੋਖੇਬਾਜ਼ ਜੈਸਮੀਨ ਸੀ। ਰਾਤ ਦਾ ਸਮਾਂ ਹੋਇਆ, ਜੈਸਮੀਨ ਪੂਰੀ ਤਰ੍ਹਾਂ ਦੁਲਹਨ ਬਣ ਕੇ ਬੈਠੀ ਸੀ, ਪਰ ਅਜਿਹਾ ਲੱਗ ਰਿਹਾ ਸੀ ਜਿਵੇਂ ਤਨਵੀਰ ਦਾ ਜੈਸਮੀਨ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਤਾਂ ਆਪਣੀ ਧੀ ਨੂੰ ਗੋਦੀ ਵਿੱਚ ਬਿਠਾ ਕੇ ਖਾਣਾ ਖਵਾ ਰਿਹਾ ਸੀ। ਬੇਟੀ ਪਿੰਕੀ ਤਾਂ ਬਾਹਰ ਜਾਣ ਦੀ ਜਿੱਦ ਕਰ ਰਹੀ ਸੀ। ਤਨਵੀਰ ਨੇ ਆਪਣੀ ਬੇਟੀ ਦਾ ਸਿਰ ਚੁੰਮਿਆ ਤੇ ਕਿਹਾ, ਮੇਰੀ ਬੇਟੀ, ਮੈਂ ਅੱਜ ਬਹੁਤ ਥੱਕ ਗਿਆ ਹਾਂ। ਜੈਸਮੀਨ ਵੀ ਇਹ ਸਾਰਾ ਨਜ਼ਾਰਾ ਦੇਖ ਰਹੀ ਸੀ ਤੇ ਉਹ ਤਨਵੀਰ ਦੀ ਬੇਵਸੀ ਵੀ ਮਹਿਸੂਸ ਕਰ ਰਹੀ ਸੀ। ਫਿਰ ਜੈਸਮੀਨ ਨੇ ਅੱਗੇ ਵੱਧ ਕੇ ਪਿੰਕੀ ਵੱਲ ਹੱਥ ਵਧਾਇਆ ਤੇ ਉਸ ਨੂੰ ਆਪਣੀ ਗੋਦ ਵਿੱਚ ਲੈ ਲਿਆ। ਅੱਜ ਪਹਿਲੀ ਵਾਰ ਜੈਸਮੀਨ ਦੇ ਦਿਲ ਵਿੱਚ ਕਿਸੇ ਲਈ ਇੰਨਾ ਪਿਆਰ ਮਹਿਸੂਸ ਹੋਇਆ ਸੀ।
ਪਤਾ ਨਹੀਂ ਅੱਜ ਉਸ ਨੂੰ ਕੀ ਹੋ ਗਿਆ ਸੀ। ਜਿਵੇਂ ਹੀ ਜੈਸਮੀਨ ਨੇ ਪਿੰਕੀ ਨੂੰ ਆਪਣੀ ਗੋਦ ਵਿੱਚ ਚੁੱਕਿਆ, ਪਿੰਕੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਜਿਵੇਂ ਹੀ ਪਿੰਕੀ ਜੈਸਮੀਨ ਦੀ ਗੋਦ ਵਿੱਚ ਗਈ, ਉਹ ਚੁੱਪ ਹੋ ਗਈ ਸੀ। ਉਸ ਨੂੰ ਲੱਗਾ ਜਿਵੇਂ ਉਸ ਦੀ ਗੁਆਚੀ ਹੋਈ ਮਾਂ ਵਾਪਸ ਆ ਗਈ ਹੋਵੇ। ਪਰ ਉਸ ਮਾਸੂਮ ਬੱਚੀ ਨੂੰ ਕੀ ਪਤਾ ਸੀ ਕਿ ਉਹ ਉਸ ਦੀ ਮਾਂ ਨਹੀਂ, ਸਗੋਂ ਇੱਕ ਧੋਖੇਬਾਜ਼ ਔਰਤ ਸੀ। ਪਰ ਕੁਝ ਹੀ ਪਲਾਂ ਵਿੱਚ ਉਹ ਜੈਸਮੀਨ ਦੀ ਗੋਦ ਵਿੱਚ ਆਪਣਾ ਸਿਰ ਰੱਖ ਕੇ ਸੌਂ ਗਈ ਸੀ। ਤਨਵੀਰ ਬਹੁਤ ਖੁਸ਼ ਸੀ ਤੇ ਜੈਸਮੀਨ ਵੱਲ ਵੇਖਦਿਆਂ ਉਸਨੇ ਕਿਹਾ, ਰੱਬ ਕਰੇ ਮੇਰੀ ਧੀ ਨੂੰ ਤੁਹਾਡੇ ਚਿਹਰੇ ਵਿੱਚੋਂ ਮਾਂ ਦਾ ਪਿਆਰ ਮਿਲ ਜਾਵੇ। ਤਨਵੀਰ ਨੇ ਜੈਸਮੀਨ ਦਾ ਹੱਥ ਫੜਿਆ ਤੇ ਪਿਆਰ ਭਰੇ ਸ਼ਬਦਾਂ ਨਾਲ ਬੋਲਿਆ, ਮੇਰੀ ਧੀ ਨੇ ਮਾਂ ਦਾ ਪਿਆਰ ਨਹੀਂ ਦੇਖਿਆ। ਉਹ ਬਹੁਤ ਛੋਟੀ ਸੀ ਜਦੋਂ ਉਸ ਦੀ ਮਾਂ ਦਾ ਦੇਹਾਂਤ ਹੋ ਗਿਆ ਤੇ ਉਹ ਆਪਣੀ ਮਾਂ ਦਾ ਪਿਆਰ ਚਾਹੁੰਦੀ ਹੈ। ਪਲੀਜ਼ ਇੱਕ ਚੰਗੀ ਮਾਂ ਬਣ ਕੇ ਮੇਰੀ ਧੀ ਦਾ ਪਾਲਣ ਪੋਸ਼ਣ ਕਰਨਾ। ਜੈਸਮੀਨ ਪਿੰਕੀ ਦੇ ਸੁੰਦਰ ਮਾਸੂਮ ਚਿਹਰੇ ਵੱਲ ਵੇਖ ਰਹੀ ਸੀ। ਪਤਾ ਨਹੀਂ ਕਦੋਂ ਪਿੰਕੀ ਉਸ ਨੂੰ ਆਪਣੀ ਧੀ ਵਰਗੀ ਮਹਿਸੂਸ ਹੋਣ ਲੱਗੀ। ਇਸੇ ਤਰ੍ਹਾਂ ਰਾਤ ਲੰਘ ਗਈ। ਸਵੇਰ ਹੁੰਦੇ ਹੀ ਪਿੰਕੀ ਰੋਣ ਲੱਗ ਪਈ। ਜੈਸਮੀਨ ਝੱਟ ਉੱਠੀ ਤੇ ਪਿੰਕੀ ਨੂੰ ਛਾਤੀ ਨਾਲ ਲਾ ਲਿਆ ਤੇ ਉਸ ਨੂੰ ਪਿਆਰ ਕਰਨ ਲੱਗੀ। ਪਿੰਕੀ ਵੀ ਜੈਸਮੀਨ ਨਾਲ ਖੇਡਣ ਲੱਗੀ ਸੀ। ਤਨਵੀਰ ਬਹੁਤ ਹੈਰਾਨ ਹੋਇਆ ਕਿ ਪਿੰਕੀ ਇੰਨੀ ਜਲਦੀ ਜੈਸਮੀਨ ਨਾਲ ਕਿਵੇਂ ਘੁਲ ਮਿਲ ਗਈ ਹੈ। ਸਾਰੇ ਬਹੁਤ ਖੁਸ਼ ਸੀ ਇਹ ਸਭ ਦੇਖ ਕੇ। ਤਨਵੀਰ ਵੀ ਹੌਲੀ-ਹੌਲੀ ਆਪਣੀ ਪਤਨੀ ਦੇ ਦੁੱਖ ਤੋਂ ਬਾਹਰ ਆਉਣ ਲੱਗਾ ਸੀ। ਪਿੰਕੀ ਨੂੰ ਵੀ ਮਾਂ ਦਾ ਪਿਆਰ ਮਿਲ ਗਿਆ ਸੀ। ਹੁਣ ਪਿੰਕੀ ਜੈਸਮੀਨ ਦੇ ਹੱਥੋਂ ਦੁੱਧ ਪੀਂਦੀ ਸੀ ਤੇ ਉਸ ਨਾਲ ਸੌਂਦੀ ਸੀ। ਜੈਸਮੀਨ ਵੀ ਹੁਣ ਸਾਰੇ ਪਰਿਵਾਰ ਦੀ ਲਾਡਲੀ ਨੂੰਹ ਬਣ ਚੁੱਕੀ ਸੀ ਤੇ ਜੈਸਮੀਨ ਵੀ ਬਹੁਤ ਖੁਸ਼ ਸੀ, ਕਿਉਂਕਿ ਉਸ ਵਿਚਾਰੀ ਕੁੜੀ ਨੇ ਕਦੇ ਇੰਨਾ ਲਾਡ ਪਿਆਰ ਨਹੀਂ ਦੇਖਿਆ ਸੀ। ਕੁਝ ਦਿਨਾਂ ਬਾਅਦ ਜੈਸਮੀਨ ਦੇ ਬਾਪੂ ਨੇ ਫੋਨ ਕੀਤਾ, ਬੇਟੀ ਤੇਰੀ ਕੀ ਤਿਆਰੀ ਹੈ? ਕੁਝ ਹੱਥ ਲੱਗਾ? ਜਲਦੀ ਉੱਥੋਂ ਭੱਜਣ ਦੀ ਤਿਆਰੀ ਕਰੋ। ਤੈਨੂੰ ਪਤਾ ਕਿਸੇ ਹੋਰ ਥਾਂ ਤੋਂ ਵਿਆਹ ਦਾ ਆਫਰ ਆ ਰਿਹਾ ਹੈ। ਦਸ ਲੱਖ ਰੁਪਏ ਦੀ ਪੂਰੀ ਰਕਮ ਮਿਲ ਰਹੀ ਹੈ। ਜੈਸਮੀਨ ਚੁੱਪ ਹੋ ਗਈ। ਉਹ ਅੰਦਰੋਂ ਬੁੱਝ ਜਿਹੀ ਗਈ ਸੀ। ਫੋਨ ਕੱਟ ਕਰ ਦਿੱਤਾ ਸੀ। ਸ਼ਾਮ ਹੋ ਗਈ ਸੀ। ਤਨਵੀਰ ਨੇ ਪਿੰਕੀ ਨੂੰ ਮੋਢਿਆਂ ਤੇ ਬਿਠਾਇਆ ਹੋਇਆ ਸੀ। ਜੈਸਮੀਨ ਵੀ ਕੋਲ ਆ ਕੇ ਬੈਠ ਗਈ। ਤਨਵੀਰ ਨੇ ਜੈਸਮੀਨ ਦੀਆਂ ਅੱਖਾਂ ਵਿੱਚ ਦੇਖਿਆ, ਜੈਸਮੀਨ ਪਰੇਸ਼ਾਨ ਹੋ, ਕੀ ਸਭ ਕੁਝ ਠੀਕ ਤਾਂ ਹੈ? ਜੈਸਮੀਨ ਨੇ ਤਨਵੀਰ ਦਾ ਹੱਥ ਫੜ ਕੇ ਕਿਹਾ, ਤਨਵੀਰ, ਤੁਸੀਂ ਮੈਨੂੰ ਆਪਣੇ ਤੋਂ ਕਦੇ ਵੱਖ ਤਾਂ ਨਹੀਂ ਕਰੋਗੇ? ਤਨਵੀਰ ਮੁਸਕਰਾਉਣ ਲੱਗਾ, ਇਹ ਕੀ ਗੱਲ ਕਰ ਰਹੀ ਹੈ? ਮੈਂ ਤੈਨੂੰ ਆਪਣੇ ਤੋਂ ਵੱਖ ਕਿਉਂ ਕਰਾਂਗਾ? ਤੂੰ ਹੀ ਮੇਰੇ ਤੇ ਪਿੰਕੀ ਦੇ ਜੀਣ ਦਾ ਕਾਰਨ ਹੈ। ਜੈਸਮੀਨ ਨੇ ਪਿੰਕੀ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਹੁਣ ਉਹ ਪਿੰਕੀ ਦੇ ਪਿਆਰ ਤੇ ਪਰਿਵਾਰ ਵੱਲੋਂ ਦਿੱਤੇ ਗਏ ਸਨਮਾਨ ਤੋਂ ਪੂਰੀ ਤਰ੍ਹਾਂ ਮੋਹਿਤ ਹੋ ਗਈ ਸੀ। ਅਗਲੀ ਸਵੇਰ ਪਿੰਕੀ ਦੀ ਸਿਹਤ ਬਹੁਤ ਖਰਾਬ ਹੋ ਗਈ। ਜਦੋਂ ਡਾਕਟਰ ਕੋਲ ਲਿਜਾਇਆ ਗਿਆ ਤਾਂ ਡਾਕਟਰ ਨੇ ਪਿੰਕੀ ਨੂੰ ਟੀਕਾ ਲਗਾ ਦਿੱਤਾ। ਪਿੰਕੀ ਦੇ ਨਾਲ ਜੈਸਮੀਨ ਵੀ ਰੋਣ ਲੱਗ ਪਈ ਸੀ। ਜੇ ਮੇਰੀ ਧੀ ਨੂੰ ਦਰਦ ਹੋਵੇ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ। ਜੈਸਮੀਨ ਨੇ ਸਾਰੀ ਰਾਤ ਪਿੰਕੀ ਨੂੰ ਛਾਤੀ ਨਾਲ ਲਾਈ ਰੱਖਿਆ। ਤਨਵੀਰ ਬਹੁਤ ਖੁਸ਼ ਸੀ। ਆਖਿਰ ਉਹ ਕਿਉਂ ਖੁਸ਼ ਨਾ ਹੋਵੇ? ਜੈਸਮੀਨ ਪਿੰਕੀ ਨੂੰ ਆਪਣੀ ਅਸਲੀ ਮਾਂ ਵਾਂਗ ਪਿਆਰ ਕਰਦੀ ਸੀ।
ਤਨਵੀਰ ਜੈਸਮੀਨ ਦੀ ਹਰ ਖੁਸ਼ੀ ਦਾ ਖਿਆਲ ਰੱਖਦਾ ਸੀ, ਪਰ ਜੈਸਮੀਨ ਦਾ ਪਿਤਾ ਹੁਣ ਜੈਸਮੀਨ ਨੂੰ ਧਮਕੀਆਂ ਦੇ ਰਿਹਾ ਸੀ। ਜੈਸਮੀਨ, ਮੈਂ ਤੈਨੂੰ ਹੁਣ ਕਹਿ ਰਿਹਾ ਹਾਂ, ਉੱਥੋਂ ਭੱਜ ਆਵੋ। ਜੈਸਮੀਨ ਰੋਂਦੀ ਹੋਈ ਕਹਿਣ ਲੱਗੀ, ਬਾਪੂ ਹੁਣ ਬੰਦ ਕਰੋ, ਮੈਨੂੰ ਹੁਣ ਜੀਣ ਦਿਓ। ਮੈਨੂੰ ਪੈਸੇ ਦੌਲਤ ਦੀ ਲੋੜ ਨਹੀਂ ਹੈ, ਮੈਂ ਹੁਣ ਭੱਜਣਾ ਨਹੀਂ ਚਾਹੁੰਦੀ। ਬਾਪੂ ਤਨਵੀਰ ਬਹੁਤ ਚੰਗਾ ਇਨਸਾਨ ਹੈ, ਮੇਰਾ ਬਹੁਤ ਖਿਆਲ ਰੱਖਦਾ ਹੈ, ਹੁਣ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ। ਪਰ ਜੈਸਮੀਨ ਦੀਆਂ ਗੱਲਾਂ ਦਾ ਉਸ ਦੇ ਪਿਤਾ ਤੇ ਕੋਈ ਅਸਰ ਨਾ ਹੋਇਆ ਤੇ ਉਸਨੇ ਜੈਸਮੀਨ ਨੂੰ ਧਮਕਾਉਂਦੇ ਹੋਏ ਕਿਹਾ, ਦੇਖੋ ਜੈਸਮੀਨ, ਜੇਕਰ ਤੂੰ ਨਾ ਆਈ ਤਾਂ ਮੈਂ ਉੱਥੇ ਆ ਕੇ ਸਾਰਿਆਂ ਨੂੰ ਤੇਰੇ ਬਾਰੇ ਸੱਚ ਦੱਸ ਦੇਵਾਂਗਾ, ਫਿਰ ਉਹ ਤੁਹਾਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦੇਣਗੇ। ਜੈਸਮੀਨ ਰੱਬ ਦਾ ਵਾਸਤਾ ਦੇਣ ਲੱਗੀ, ਬਾਪੂ ਅਜਿਹਾ ਨਾ ਕਰੋ, ਮੈਂ ਮਰ ਜਾਵਾਂਗੀ। ਇਸ ਦੌਰਾਨ ਪਿੰਕੀ ਮਾਂ ਮਾਂ ਕਹਿੰਦੀ ਹੋਈ ਜੈਸਮੀਨ ਦੇ ਕੋਲ ਆਈ। ਜੈਸਮੀਨ ਨੇ ਤੇਜ਼ੀ ਨਾਲ ਪਿੰਕੀ ਨੂੰ ਆਪਣੀ ਗੋਦ ਵਿੱਚ ਲੈ ਲਿਆ। ਕੀ ਹੋਇਆ ਮੇਰੀ ਰਾਣੀ ਧੀ ਨੂੰ ਭੁੱਖ ਲੱਗੀ ਹੈ? ਇਹ ਕਹਿ ਕੇ ਜੈਸਮੀਨ ਉਸ ਨੂੰ ਦੁੱਧ ਪਿਲਾਉਣ ਲੱਗੀ ਤੇ ਫਿਰ ਉਸਨੇ ਤਨਵੀਰ ਦੀ ਤਸਵੀਰ ਨੂੰ ਆਪਣੀ ਛਾਤੀ ਨਾਲ ਲਾਇਆ ਤੇ ਰੋਣਾ ਸ਼ੁਰੂ ਕਰ ਦਿੱਤਾ।
ਆਸਮਾਨ ਵੱਲ ਵੇਖ ਕੇ ਬੋਲੀ, ਰੱਬਾ, ਮੈਂ ਜਾਣਦੀ ਹਾਂ ਮੈਂ ਬਹੁਤ ਸਾਰੇ ਪਾਪ ਕੀਤੇ ਹਨ। ਮੈਂ ਆਪਣੇ ਪਾਪਾਂ ਲਈ ਮੁਆਫ਼ੀ ਮੰਗਦੀ ਹਾਂ। ਤੁਸੀਂ ਮੈਨੂੰ ਤਨਵੀਰ ਤੇ ਮੇਰੀ ਧੀ ਪਿੰਕੀ ਤੋਂ ਵੱਖ ਨਾ ਕਰਨਾ, ਮੈਂ ਮਰ ਜਾਵਾਂਗੀ। ਇਸੇ ਤਰ੍ਹਾਂ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ। ਤਨਵੀਰ ਅੱਜ ਜੈਸਮੀਨ ਲਈ ਸੋਨੇ ਦੀ ਮੁੰਦਰੀ ਲੈ ਕੇ ਆਇਆ ਸੀ। ਉਹ ਜੈਸਮੀਨ ਨੂੰ ਪਿਆਰ ਨਾਲ ਕਹਿਣ ਲੱਗਾ, ਪਹਿਲੀ ਪਤਨੀ ਦੇ ਚਲੇ ਜਾਣ ਤੋਂ ਬਾਅਦ ਮੈਂ ਜੀਣਾ ਛੱਡ ਦਿੱਤਾ ਸੀ, ਪਰ ਜੈਸਮੀਨ ਤੇਰੇ ਆਉਣ ਨਾਲ ਮੈਨੂੰ ਦੁਬਾਰਾ ਜ਼ਿੰਦਗੀ ਮਿਲ ਗਈ ਹੈ। ਜੈਸਮੀਨ ਵੀ ਬਹੁਤ ਖੁਸ਼ ਸੀ। ਧੰਨਵਾਦ ਤਨਵੀਰ, ਮੈਨੂੰ ਇੰਨੀ ਖੁਸ਼ੀ ਦੇਣ ਲਈ। ਇਸੇ ਦੌਰਾਨ ਪੁਲਿਸ ਦੀ ਗੱਡੀ ਦਾ ਸਾਇਰਨ ਵੱਜਣ ਲੱਗਾ। ਪੁਲਿਸ ਮੁਲਾਜ਼ਮਾਂ ਨੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਤਨਵੀਰ ਦੇ ਮਾਤਾ-ਪਿਤਾ ਸਮੇਤ ਸਾਰੇ ਜਾਗ ਪਏ। ਦਰਵਾਜ਼ਾ ਖੁੱਲ੍ਹਿਆ ਤੇ ਇੱਕ ਪੁਲਿਸ ਵਾਲੇ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਘਰ ਦੀ ਤਲਾਸ਼ੀ ਕਰੋ, ਇੱਥੇ ਲੁਕੀ ਹੋਈ ਹੈ, ਉਸ ਨੂੰ ਲੱਭੋ। ਤਨਵੀਰ ਦੇ ਪਿਤਾ ਨੇ ਪੁਲਿਸ ਵਾਲੇ ਨੂੰ ਪੁੱਛਿਆ, ਕੀ ਹੋਇਆ ਹੈ? ਉਸੇ ਦੌਰਾਨ ਇੱਕ ਪੁਲਿਸ ਲੇਡੀ ਕਾਂਸਟੇਬਲ ਜੈਸਮੀਨ ਨੂੰ ਵਾਲਾਂ ਤੋਂ ਫੜ ਕੇ ਲੈ ਆਈ। ਬਦਮਾਸ਼ੇ, ਹੁਣ ਇਸ ਘਰ ਨੂੰ ਲੁੱਟਣ ਦੀ ਤਿਆਰੀ ਕਰ ਰਹੀ ਹੈ। ਸਾਹਮਣੇ ਜੈਸਮੀਨ ਦਾ ਪਿਤਾ ਵੀ ਖੜਾ ਸੀ। ਜੈਸਮੀਨ ਰੋਣ ਲੱਗ ਪਈ। ਪੁਲਿਸ ਵਾਲਿਆਂ ਨੇ ਜੈਸਮੀਨ ਬਾਰੇ ਸਾਰੀ ਗੱਲ ਦੱਸੀ ਤਾਂ ਸਾਰੇ ਹੈਰਾਨ ਰਹਿ ਗਏ। ਇੰਨਾ ਵੱਡਾ ਧੋਖਾ! ਜੈਸਮੀਨ ਸਿਰ ਝੁਕਾ ਕੇ ਚੁੱਪ ਖੜ੍ਹੀ ਸੀ। ਤਨਵੀਰ ਨੇ ਜੈਸਮੀਨ ਨੂੰ ਪੁੱਛਿਆ, ਕੀ ਇਹ ਸੱਚ ਹੈ ਕਿ ਤੁਸੀਂ ਇੱਕ ਧੋਖੇਬਾਜ਼ ਔਰਤ ਹੋ? ਜੈਸਮੀਨ ਰੋਂਦੀ ਹੋਈ ਕਹਿਣ ਲੱਗੀ, ਤਨਵੀਰ, ਮੇਰੀ ਗੱਲ ਤਾਂ ਸੁਣ ਲਵੋ। ਤਨਵੀਰ ਨੇ ਚੀਕ ਕੇ ਕਿਹਾ, ਹਾਂ ਜਾਂ ਨਾ ਵਿੱਚ ਜਵਾਬ ਦਿਓ। ਜੈਸਮੀਨ ਨੇ ਤਨਵੀਰ ਵੱਲ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਿਆ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਦੋਂ ਹੀ ਤਨਵੀਰ ਨੇ ਚੀਕਣਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗਾ, ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਵੋ। ਉਧਰ ਪਿੰਕੀ ਵੀ ਇੰਨੀ ਆਵਾਜ਼ ਸੁਣ ਕੇ ਨੀਂਦ ਤੋਂ ਜਾਗ ਗਈ ਤੇ ਮਾਂ ਮਾਂ ਕਹਿੰਦੀ ਹੋਈ ਕਮਰੇ ਤੋਂ ਬਾਹਰ ਆ ਗਈ ਸੀ। ਜੈਸਮੀਨ ਦਾ ਦਿਲ ਟੁੱਟ ਗਿਆ। ਮੇਰੀ ਜਾਨ, ਮੇਰੀ ਧੀ ਸਭ ਦੇ ਸਾਹਮਣੇ ਹੱਥ ਜੋੜ ਕੇ ਭੀਖ ਮੰਗਣ ਲੱਗੀ, ਮੈਨੂੰ ਮਾਫ਼ ਕਰ ਦੇਵੋ, ਮੈਂ ਗਲਤ ਸੀ, ਪਰ ਮੈਂ ਹੁਣ ਜੀਣਾ ਚਾਹੁੰਦੀ ਹਾਂ ਆਪਣੀ ਧੀ ਤੇ ਪਤੀ ਦੇ ਨਾਲ। ਤਨਵੀਰ ਗੁੱਸੇ 'ਚ ਬੋਲਿਆ, ਮੇਰੀ ਧੀ ਦਾ ਨਾਮ ਨਾ ਲੈ ਆਪਣੀ ਗੰਦੀ ਜ਼ਬਾਨ ਤੋਂ।
ਤਨਵੀਰ ਨੇ ਪਿੰਕੀ ਨੂੰ ਰੋਕ ਲਿਆ। ਜੈਸਮੀਨ ਉੱਚੀ-ਉੱਚੀ ਰੋਣ ਲੱਗੀ, ਮੈਨੂੰ ਇਸ ਤਰ੍ਹਾਂ ਦੀ ਸਜ਼ਾ ਨਾ ਦਿਓ। ਮੈਂ ਜਾਣਦੀ ਹਾਂ ਮੈਂ ਗਲਤ ਸੀ, ਮੈਂ ਗੁਨਾਹ ਕੀਤਾ ਹੈ, ਪਰ ਮੈਂ ਸਭ ਕੁਝ ਛੱਡ ਦਿੱਤਾ ਹੈ। ਤਨਵੀਰ, ਰੱਬ ਦੀ ਖਾਤਰ ਮੈਨੂੰ ਇਹਨਾਂ ਲੋਕਾਂ ਦੇ ਹਵਾਲੇ ਨਾ ਕਰੋ। ਪਰ ਕਿਸੇ ਨੇ ਵਿਚਾਰੀ ਦੀ ਫਰਿਆਦ ਨਹੀਂ ਸੁਣੀ। ਪੁਲਿਸ ਹੱਥਕੜੀ ਲਾ ਕੇ ਜੈਸਮੀਨ ਤੇ ਉਸਦੇ ਪਿਤਾ ਨੂੰ ਲੈ ਤੁਰੀ। ਪਿੰਕੀ ਰੋ ਰਹੀ ਸੀ। ਤਨਵੀਰ ਦੀਆਂ ਅੱਖਾਂ 'ਚ ਵੀ ਹੰਝੂ ਸੀ। ਜੈਸਮੀਨ ਬੇਵੱਸੀ ਨਾਲ ਤਨਵੀਰ ਵੱਲ ਦੇਖ ਰਹੀ ਸੀ। ਉਹ ਸਮਝ ਗਈ ਸੀ, ਹੁਣ ਸਮਾਂ ਆ ਗਿਆ ਹੈ ਕਿ ਉਸ ਨੂੰ ਉਸ ਦੇ ਗੁਨਾਹਾਂ ਦੀ ਸਜ਼ਾ ਮਿਲੇ। ਉਸ ਨੇ ਬਹੁਤ ਸਾਰੇ ਲੋਕਾਂ ਦਾ ਦਿਲ ਤੋੜਿਆ ਹੈ। ਹੁਣ ਉਹ ਆਪਣੇ ਆਪ ਨੂੰ ਕੋਸ ਰਹੀ ਸੀ ਤੇ ਰੱਬ ਤੋਂ ਮੁਆਫ਼ੀ ਵੀ ਮੰਗ ਰਹੀ ਸੀ। ਜੇਲ੍ਹ 'ਚ ਪਿੰਕੀ ਨੂੰ ਯਾਦ ਕਰਦੀ ਤੜਫਣ ਲੱਗੀ। ਪਿੰਕੀ ਵੀ ਆਪਣੀ ਮਾਂ ਨੂੰ ਯਾਦ ਕਰਨ ਲੱਗੀ। ਪਿੰਕੀ ਨੂੰ ਜੈਸਮੀਨ ਦੀ ਛਾਤੀ ਤੇ ਲੇਟੇ ਬਿਨਾਂ ਨੀਂਦ ਨਹੀਂ ਆਉਂਦੀ ਸੀ। ਚਾਰ ਦਿਨ ਬੀਤ ਚੁੱਕੇ ਸਨ। ਪਿੰਕੀ ਦੀ ਹਾਲਤ ਰੋ-ਰੋ ਕੇ ਬਹੁਤ ਖਰਾਬ ਸੀ। ਉਹ ਨਾ ਤਾਂ ਸੌਂਦੀ ਸੀ ਤੇ ਨਾ ਹੀ ਕੁਝ ਖਾਂਦੀ ਪੀਂਦੀ ਸੀ। ਉਹ ਬਹੁਤ ਕਮਜ਼ੋਰ ਹੋ ਗਈ ਸੀ। ਥੱਕ ਹਾਰ ਕੇ ਤਨਵੀਰ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਕਿਹਾ ਕਿ ਉਹ ਕਿਸੇ ਵੀ ਤਰੀਕੇ ਨਾਲ ਜੈਸਮੀਨ ਨੂੰ ਲੈ ਕੇ ਆਵੇ, ਨਹੀਂ ਤਾਂ ਇਹ ਬੱਚੀ ਮਰ ਜਾਵੇਗੀ। ਪਿੰਕੀ ਦੀ ਹਾਲਤ ਵਿਗੜ ਰਹੀ ਸੀ। ਤਨਵੀਰ ਕਿਸੇ ਵੀ ਹਾਲਤ 'ਚ ਪਿੰਕੀ ਨੂੰ ਗੁਆਉਣਾ ਨਹੀਂ ਚਾਹੁੰਦਾ ਸੀ। ਆਖਿਰਕਾਰ ਤਨਵੀਰ ਹੀ ਤਨਵੀਰ ਵੀ ਆਪਣੀ ਧੀ ਦੇ ਹੱਥੋਂ ਮਜਬੂਰ ਹੋ ਕੇ ਮੰਨ ਗਿਆ। ਥਾਣੇ ਗਿਆ ਤੇ ਪੁਲਿਸ ਨਾਲ ਗੱਲ ਕੀਤੀ ਕਿ ਇੱਕ ਵਕੀਲ ਕਰ ਲਿਆ। ਜੈਸਮੀਨ ਤੇ ਉਸਦੇ ਮਾਤਾ-ਪਿਤਾ ਹੁਣ ਜੇਲ੍ਹ 'ਚ ਆ ਚੁੱਕੇ ਸੀ। ਉਹਨਾਂ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਚੁੱਕੀ ਸੀ। ਜਦੋਂ ਉਹਨਾਂ ਨੇ ਦੇਖਿਆ ਇਹ ਸਭ ਜਾਣਦੇ ਹੋਏ ਵੀ ਤਨਵੀਰ ਹਜੇ ਵੀ ਸਾਡੀ ਬੇਟੀ ਨੂੰ ਅਪਣਾਉਣਾ ਚਾਹੁੰਦਾ ਹੈ, ਤਾਂ ਉਹਨਾਂ ਨੇ ਅਦਾਲਤ ਵਿੱਚ ਆਪਣਾ ਗੁਨਾਹ ਕਬੂਲ ਕਰ ਲਿਆ ਤੇ ਦੱਸਿਆ ਕਿ ਅਸੀਂ ਆਪਣੀ ਬੇਟੀ ਨੂੰ ਇਹ ਸਭ ਕਰਨ ਲਈ ਮਜਬੂਰ ਕੀਤਾ ਸੀ। ਇਸ ਵਿੱਚ ਸਾਡੀ ਧੀ ਦਾ ਕੋਈ ਕਸੂਰ ਨਹੀਂ ਸੀ। ਹੁਣ ਉਹ ਵੀ ਸ਼ਰਮਿੰਦਾ ਸੀ। ਉਹ ਰੋ ਰਹੇ ਸੀ ਤੇ ਰੱਬ ਤੋਂ ਮਾਫੀ ਮੰਗ ਰਹੇ ਸੀ। ਦੋ ਦਿਨਾਂ ਦੇ ਅੰਦਰ ਤਨਵੀਰ ਨੇ ਵਕੀਲ ਨਾਲ ਮਿਲ ਕੇ ਜੈਸਮੀਨ ਨੂੰ ਰਿਹਾ ਕਰਵਾ ਲਿਆ ਤੇ ਘਰ ਲੈ ਆਇਆ। ਜੈਸਮੀਨ ਦੌੜਦੀ ਹੋਈ ਆਈ ਤੇ ਪਿੰਕੀ ਨੂੰ ਛਾਤੀ ਨਾਲ ਲਾ ਕੇ ਚੁੰਮਣ ਲੱਗੀ, ਮੇਰੀ ਧੀ, ਮੇਰੀ ਜਾਨ। ਤਨਵੀਰ ਵੱਲ ਦੇਖ ਕੇ ਉਸਨੇ ਅੱਖਾਂ ਨੀਵੀਆਂ ਕਰ ਲਈਆਂ। ਤਨਵੀਰ ਦਾ ਦਿਲ ਵੀ ਹੁਣ ਸਾਫ਼ ਹੋ ਗਿਆ ਸੀ। ਤਨਵੀਰ ਨੇ ਜੈਸਮੀਨ ਨੂੰ ਆਪਣੇ ਨੇੜੇ ਕੀਤਾ ਤੇ ਮੁਸਕਰਾ ਕੇ ਕਹਿਣ ਲੱਗਾ, ਸਾਨੂੰ ਛੱਡ ਕੇ ਤਾਂ ਨਹੀਂ ਜਾਏਂਗੀ? ਜੈਸਮੀਨ ਝੁੱਕ ਕੇ ਤਨਵੀਰ ਦੇ ਪੈਰਾਂ ਵਿੱਚ ਬੈਠ ਗਈ। ਅੱਖਾਂ ਵਿੱਚ ਹੰਝੂ ਸੀ। ਉਸ ਨੇ ਕੰਬਦੀ ਆਵਾਜ਼ 'ਚ ਕਿਹਾ ਕਿ ਮੈਂ ਤੇਰੇ ਬਿਨਾਂ ਮਰ ਜਾਵਾਂਗੀ। ਤਨਵੀਰ ਨੇ ਜੈਸਮੀਨ ਦਾ ਹੱਥ ਫੜ ਕੇ ਉਸ ਨੂੰ ਉਠਾਇਆ ਤੇ ਪਿਆਰ ਨਾਲ ਦੇਖਣ ਲੱਗਾ। ਇਸ ਤਰ੍ਹਾਂ ਇੱਕ ਧੋਖੇਬਾਜ਼ ਕੁੜੀ ਨੇ ਇੱਜ਼ਤ ਵਾਲਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।